ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅੱਜ ਆਪਾਂ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ, ਮੋਟੇ ਸੂਟ ਲੈ ਕੇ ਆਏ ਹਾਂ, ਵਿੰਟਰ ਸਟੱਫ ਵਾਲੇ ਲੈ ਕੇ ਆਏ ਹਾਂ ਜੀ। ਇਹਦੇ ਵਿੱਚ ਆਪਾਂ ਨੇ 6 ਸੂਟ ਰੈਡੀ ਕੀਤੇ ਆ, ਗੋਲ ਘੇਰੇ ਦੇ ਰੈਡੀ ਕੀਤੇ ਆਗੇ, ਸਾਰੇ ਅਲੱਗ-ਅਲੱਗ ਫੈਬਰਿਕ ਦੇ ਉੱਪਰ ਰੈਡੀ ਕੀਤੇ ਆ। ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਪ੍ਰਾਈਸ, ਫੈਬਰਿਕ ਡਿਟੇਲ ਸਾਰਾ ਕੁਝ ਮੈਂਸ਼ਨ ਕਰ ਦਾਂਗੇ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ। ਇਹਦੇ ਆਪਾਂ ਨੇ ਜਿਹੜਾ ਸ਼ਰਟ ਦਾ ਫਰੰਟ ਬੈਕ ਸਭ ਵਰਕ ਕੀਤਾ ਜੀ। ਇਹ ਸ਼ਰਟ ਦਾ ਘੇਰਾ ਆ ਗਿਆ, ਬਹੁਤ ਹੀ ਸੋਹਣਾ ਆਰੀ ਦੇ ਨਾਲ ਆਪਾਂ ਤਿੱਲੇ ਦਾ ਵਰਕ ਕੀਤਾ ਹੈ। ਗੋਲ ਘੇਰਾ ਹੈਗਾ, ਡਬਲ ਕੱਟ ਵਰਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਘੇਰਾ ਆ ਗਿਆ। ਘੇਰੇ ਦੇ ਵਿੱਚ ਜਿਹੜਾ ਸੈਂਟਰ ਦੇ ਵਿੱਚ ਆਹ ਵਾਲੇ ਆਪਾਂ ਨੇ ਸਾਰੇ ਸ਼ਰਟ ਦੇ ਵਿੱਚ ਜਿਹੜੇ ਫਲਾਵਰ ਪਾਏ ਨੇ। ਬਹੁਤ ਹੀ ਹੈਵੀ ਲੁੱਕ ਆ ਸੂਟ ਦੀ, ਲੁੱਕ ਤੁਸੀਂ ਦੇਖ ਸਕਦੇ ਹੋ ਕੁਛ ਇਸ ਟਾਈਪ ਦੀ ਆ। ਇਹਦੇ ਨਾਲ ਜਿਹੜਾ ਆਪਾਂ ਨੇ ਇਹ ਵਾਲਾ ਸਲੀਵਸ ਦੇ ਉੱਪਰ ਵਰਕ ਕੀਤਾ ਜੀ, ਸੇਮ ਹੀ ਵਰਕ ਪੌਂਚਿਆਂ ਦੇ ਉੱਪਰ ਕੀਤਾ ਆਪਾਂ ਨੇ। ਇਹ ਘੇਰੇ ਦਾ ਜਿਹੜਾ ਬੈਕ ਸਾਈਡ ਤੇ ਆਪਾਂ ਨੇ ਇਹ ਵਾਲੇ ਦੋਨੋਂ ਕੱਟ ਵਰਕ ਆ ਜਿਹੜੇ ਬੈਕ ਸਾਈਡ ਤੇ ਘੇਰੇ ਦੇ ਬਣਾਏ ਨੇ, ਉਹਦੇ ਵਿਚਕਾਰ ਆਪਾਂ ਨੇ ਇਹ ਵਾਲਾ ਨਹੀਂ ਬਣਵਾਇਆ। ਇਹ ਆਪਾਂ ਨੇ ਜਿਹੜਾ ਫੈਬਰਿਕ ਯੂਜ਼ ਕੀਤਾ ਜੀ, ਰਾਮਟੈਕਸ ਦਾ ਪਸ਼ਮੀਨਾ ਯੂਜ਼ ਕੀਤਾ, ਤੁਸੀਂ ਦੇਖ ਸਕਦੇ ਹੋ। ਜਿਹੜਾ ਆਪਾਂ ਪਸ਼ਮੀਨਾ ਯੂਜ਼ ਕਰਦੇ ਹਾਂ ਵੀਰੇ, ਉਹ ਰਾਮਟੈਕਸ ਫੈਬਰਿਕ ਦਾ ਹੀ ਯੂਜ਼ ਕਰਦੇ ਆਂਗੇ। ਇਹ ਰਾਮਟੈਕਸ ਦੀ ਮਿੱਲ ਦੀ ਮੋਹਰ ਹੋਣੀ, ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੀ ਹਾਂ। ਆਹ ਸੀ ਰਾਮਟੈਕਸ ਦੀ ਮੋਹਰ ਲੱਗੀ ਹੋਊਗੀ। ਇਹ ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਇਹ ਕੀਤਾ। ਸੈਕਿੰਡ ਸੂਟ ਜਿਹੜਾ ਰੈਡੀ ਕੀਤਾ ਆਪਾਂ ਨੇ, ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ। ਪ੍ਰਾਈਸ ਮੈਂ ਓਨਲੀ ਵਰਕ ਦਾ ਵੀ ਮੈਂਸ਼ਨ ਕਰ ਦਾਂਗੀ ਤੇ ਆਪਣਾ ਵਿਦ ਫੈਬਰਿਕ we mention. ਇਹ ਆਪਾਂ ਨੇ ਜਿਹੜਾ ਰੈਡੀ ਕੀਤਾ ਜੀ, ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ। ਆਹ ਫਿਓਨਾ ਸਿਮਰ ਦੇ ਉੱਪਰ ਰੈਡੀ ਕੀਤੇ। ਬਲੈਕ ਕਲਰ 'ਚ ਦੋ ਸੂਟ ਰੈਡੀ ਕੀਤੇ ਨੇ, ਇੱਕ 18.5 ਇੰਚ ਘੇਰੇ ਦੇ ਵਿੱਚ, 18 ਮੇਬੀ 18 ਇੰਚ ਘੇਰੇ ਦੇ ਵਿੱਚ ਰੈਡੀ ਕੀਤਾ, ਇੱਕ 19 ਇੰਚ ਘੇਰੇ ਦੇ ਵਿੱਚ ਰੈਡੀ ਕੀਤਾ। ਇਹ ਆਪਾਂ ਨੇ ਜਿਹੜਾ ਰੈਡੀ ਕੀਤਾ ਜੀ, ਫਿਓਨਾ ਸਟੱਫ ਦੇ ਉੱਪਰ ਰੈਡੀ ਕੀਤਾ। ਇਹ ਵੀ ਸਟੱਫ ਬਹੁਤ ਵਧੀਆ ਹੁੰਦਾ ਗਾ। ਇਹ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਸੂਟ ਰੈਡੀ ਹੋ ਜਾਂਦਾ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਸਾਰਿਆਂ ਦਾ ਮੈਂਸ਼ਨ ਕਰ ਦਾਂਗੀ। ਇਹ ਵਾਲਾ, ਇਹ ਵੀ ਆਪਣੇ ਚੈੱਕ ਪਸ਼ਮੀਨੇ ਦੇ ਉੱਪਰ ਹੈ ਜਿਹੜਾ ਸੂਟ ਰੈਡੀ ਕੀਤਾ ਗਾ। ਜਿਹੜਾ ਆਪਾਂ ਇਹਦਾ ਓਨਲੀ ਵਰਕ ਪ੍ਰਾਈਸ ਲੈ ਰਹੇ ਹਾਂ, ਉਹ 1000 ਰੁਪਇਆ ਜੀ, ਕੱਲਾ ਵਰਕ ਪ੍ਰਾਈਸ। ਅਗਰ ਤੁਸੀਂ ਵਿਦ ਸਟੱਫ ਕਰਵਾ ਰਹੇ ਹੋਗੇ, ਵਿਦ ਦੁਪੱਟਾ ਕਰਵਾ ਰਹੇ ਹੋ, ਤਾਂ ਇਹ ਵਾਲਾ ਸੂਟ ਆਪਾਂ ਜਿਹੜਾ ਰੈਡੀ ਕਰਕੇ ਦੇ ਰਹੇ ਹਾਂ ਜੀ, 2200 ਰੁਪਏ ਦੇ ਵਿੱਚ ਰੈਡੀ ਕਰਕੇ ਦੇ ਰਹੇ ਹਾਂ। ਦੁਪੱਟੇ ਦੇ ਉੱਪਰ ਵੀ ਵਰਕ ਹੋਊਗਾ, ਫਿਰ ਇਹਦੇ ਕੱਟ ਵਰਕ ਕੀਤਾ ਹੋਊਗਾ ਜੀ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈ ਰਹੇ ਹੋ ਸਾਡੇ ਕੋਲੋਂ ਇਹ ਵਾਲਾ ਸੂਟ, ਤਾਂ ਅਸੀਂ 1900 ਰੁਪਏ ਦੇ ਵਿੱਚ ਜਿਹੜਾ ਤੁਹਾਨੂੰ ਇਹ ਵਾਲਾ ਰੈਡੀ ਕਰਕੇ ਦੇਵਾਂਗੇ। ਸ਼ਰਟ ਦਾ ਫਰੰਟ ਬੈਕ ਸਾਰਾ ਕੁਛ ਵਰਕ ਹੋਊਗਾ। ਓਨਲੀ ਵਰਕ ਪ੍ਰਾਈਸ ਜਿਹੜਾ ਇਕੱਲਾ 1000 ਰੁਪਿਆ ਜੀ। ਇਹ ਆਪਾਂ ਨੂੰ ਸਟੱਫ ਕਸਟਮਰ ਨੇ ਦਿੱਤੇ ਸੀ। ਫਿਓਨਾ ਦੇ ਉੱਪਰ ਥੋੜ੍ਹਾ ਜਿਹਾ ਹੀ ਸਸਤਾ ਪੈ ਜਾਂਦਾ ਹੈਗਾ। ਫਿਓਨਾ ਦਾ ਪ੍ਰਾਈਸ ਜਿਹੜਾ ਘੱਟ ਹੁੰਦਾ as compare to Ramtex fabric. ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ 9854562231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ।
ਕਾਲ ਵੀ ਕਰ ਸਕਦੇ ਹੋ। ਅਗਰ ਕਸਟਮਰ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਫੈਬਰਿਕ ਸਾਡੇ ਕੋਲੋਂ ਹੀ ਬਾਈ ਕਰਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਵੀ ਬਾਈ ਕਰਕੇ ਵਰਕ ਕਰਵਾ ਸਕਦੇ ਹੋ। ਪ੍ਰਾਈਜ਼ ਹੈ ਜਿਹੜਾ, ਅਗਰ ਤੁਸੀਂ ਇੱਥੇ ਥਰੈਡ ਲਗਵਾਉਣੇ ਹੋ ਤਾਂ ਥੋੜ੍ਹਾ ਹੋਰ ਲੈਸ ਹੋ ਜਾਊਗਾ, ਠੀਕ ਹੈ। ਇਹ ਆਪਾਂ ਨੇ ਤਿੱਲੇ ਦੇ ਨਾਲ ਕੀਤਾ ਹੋਇਆ, ਤਾਂ ਕਰਕੇ ਇਹਦਾ ਪ੍ਰਾਈਜ਼ ਜਿਹੜਾ ਇੰਨਾ ਸੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।